ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਆਏ ਹਾਂ ਆਪਾਂ। ਗੁਰਲਾਲ ਵੀਰ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰ ਦਿਆਂਗੇ। ਸੋ ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ, ਠੀਕ ਹੈ ਜੀ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ, ਪਸ਼ੂ ਵਪਾਰ ਦਾ ਕਿੱਤਾ ਵਾ। ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ। ਜ਼ਿਆਦਾਤਰ ਮੱਝਾਂ ਝੋਟੀਆਂ ਆਪਾਂ ਤੁਹਾਨੂੰ ਦਿਖਾਈਆਂ ਇਸ ਕਿੱਲੇ ਤੋਂ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤਿੰਨ ਮੱਝਾਂ ਝੋਟੀਆਂ ਨੇ। ਇੱਕੋ ਇੱਕ ਜਿਹੜੀ ਝੋਟੀ ਸੂਈ ਸਵਾਈ ਹੈ, ਬਾਕੀ ਦੋ ਮੱਝਾਂ ਜਿਹੜੀਆਂ ਤੁਸੀਂ ਇੱਧਰ ਦੇਖੋਗੇ ਦੋਨੋਂ ਗੱਭਣ ਢੁੱਕੀਆਂ ਨੇ, ਗਾਂ ਤਿਆਰੀ ਤੇ ਆ। ਸੋ ਅੱਜ ਤਰੀਕ ਕਿਸਾਨ ਵੀਰੋ ਨੌ ਜੂਨ ਤੇ ਸਮਾਂ ਕੋਈ ਸ਼ਾਮ ਦੇ ਪੰਜ ਸਾਢੇ ਕੁ ਪੰਜ ਵਜੇ ਦਾ ਈਵਨਿੰਗ ਟਾਈਮ ਆ। ਸੋ ਬਾਕੀ ਐਨੀਮਲ ਜਿਹੜਾ ਵੀ ਕਿਸੇ ਫਾਰਮਰ ਭਰਾ ਨੂੰ ਪਸੰਦ ਆਊਗਾ, ਇੱਥੇ ਆਣ ਕੇ ਆਪਣੀ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਓ। ਸੋ ਆਓ ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਠੀਕ ਠਾਕ ਆ?
ਕਿਰਪਾ ਮਾਲਕ ਦੀ, ਤੁਸੀਂ ਸੁਣਾਓ।
ਲੈ ਵੀ ਗੁਰਲਾਲ, ਕੰਮ ਬਰਾਬਰ ਦਾ ਧੱਕੀ ਤੁਰਿਆ ਜੇ, ਨਾਲ ਦੀ ਨਾਲ ਹੀ ਸੀਜ਼ਨ ਖਤਮ, ਉਧਰੋਂ ਝੋਨਾ ਵੀ ਲਵਾਈ ਕਰ ਲਈ ਆ।
ਕੰਮ ਸੰਧੂ ਸਾਹਿਬ ਇਸ ਤਰ੍ਹਾਂ ਤੁਹਾਨੂੰ ਪਤਾ ਭੈਣ ਭਰਾਵਾਂ ਦੇ ਸਿਰ ਤੇ ਜਿਹਦਾ ਤਾਂ ਕਿਸੇ ਚੰਗੇ ਡੰਗਰ ਦਾ ਫੋਨ ਆ ਗਿਆ ਜਾਣਾ ਪੈਂਦਾ, ਤੇ ਜਿਹੜਾ ਕੋਈ ਭੈਣ ਭਰਾ ਘਰੇ ਆ ਜਾਂਦਾ ਫਿਰ ਉਹਨੂੰ ਨਹੀਂ ਮੁੜੀਦਾ।
ਇਸੇ ਤਰ੍ਹਾਂ ਹੀ ਆ, ਨਹੀਂ ਮੋੜੀਦਾ।
ਹਾਂਜੀ
ਬਾਕੀ ਝੋਨੇ ਝਾਨੇ ਹੋ ਗਏ ਫਾਈਨਲ, ਕੰਮ
ਹਾਂਜੀ ਸੰਧੂ ਸਾਹਿਬ, ਝੋਨੇ ਵੱਲ ਹੋ ਗਏ ਫ੍ਰੀ ਹੁਣ ਲੱਗ ਗਏ।
ਲੱਗ ਗਏ ਹੈ। ਚੱਲ ਹੁਣ
ਹਾਂ, ਝੋਨੇ ਬੱਤੀ ਬੜੀ ਆਉਣ ਡਈ ਸੰਧੂ ਸਾਹਿਬ,
ਕਿੰਨੇ ਘੰਟੇ ਲਾਈਟ ਚੱਲਣ ਡਈ ਇੱਥੇ?
ਸਾਡੇ ਤੇ ਚੌਵੀ ਘੰਟੇ ਚੱਲੀ ਜਾਂਦੀ ਹੈ।
ਚੌਵੀ ਘੰਟੇ ਬਾਹਰ ਮੋਟਰਾਂ ਲਈ।
ਅਸੀਂ ਸੱਤ ਵਜੇ ਮੋਟਰਾਂ ਛੱਡੀਆਂ ਤਿੰਨ ਤਰੀਕ ਨੂੰ, ਤੇ ਅਗਲੇ ਦਿਨ ਤੜਕੇ ਸੱਤ ਵਜੇ ਬੰਦ ਕੀਤੀਆਂ ਆਪ।
ਆਹ ਆਹ
ਹੁਣ ਦੋ ਚਾਰ ਘੰਟੇ ਸਿਰਫ ਪਾਣੀ ਪਾਈਦਾ ਝੋਨੇ, ਇੰਨੀ ਲਾਈਟ ਆਉਣ ਡਈ ਹੈ।
ਲਾਈਟ ਵਾਲੇ ਪਾਸੇ ਧੰਨ ਧੰਨ ਕਰਾਤੀ ਹਨਾ।
ਨਹਿਰਾਂ ਸੂਏ ਫੁੱਲ।
ਬਿਲਕੁਲ ਬਿਲਕੁਲ। ਬਾਕੀ ਨਹਿਰੀ ਪਾਣੀ ਵੀ ਤੁਹਾਡੇ ਇੱਥੇ ਹੈਗਾ ਹਨਾ।
ਹਾਂਜੀ ਹਾਂਜੀ, ਨਹੀਂ ਮੋਟਰਾਂ ਵੱਲੋਂ ਹੀ ਸੰਧੂ ਸਾਹਿਬ ਕੋਈ ਕਮੀ ਨਹੀਂ ਰਹੀ ਤੇ।
ਬਿਲਕੁਲ ਬਿਲਕੁਲ। ਲਓ ਵੀ ਅੱਜ ਜਿਹੜੇ ਦੋਸਤੋ ਐਨੀਮਲ ਆਪਾਂ ਤੁਹਾਨੂੰ ਤਿੰਨ ਦਿਖਾਉਣੇ ਆ, ਸ਼ੁਰੂਆਤ ਕਰਾਂਗੇ ਗੁਰਲਾਲ ਪਹਿਲੇ ਨੰਬਰ ਤੇ ਆਪਣੇ ਕੋਲ ਇੱਕ ਸੂਈ ਜਿਹੜੀ ਇੱਥੇ ਝੋਟੀ ਤੋਂ।
ਸ਼ੁਰੂਆਤ ਸੰਧੂ ਸਾਹਿਬ ਇਹ ਮੱਝ ਤੀਜੇ ਸੂਏ ਸੂਈ ਜੇ, ਸਹੀ ਜਿਹੜੀ ਰੀਜਨਲ ਆਖੀ ਨੂੰ ਭਾਵੇਂ ਦੂਜੇ ਸੂਏ ਆਖੀ ਜਾਈਏ।
ਠੀਕ ਹੈ ਵੀਰੇ। ਹਾਂਜੀ
ਅੱਧਾ ਘੰਟਾ ਹੈ ਜੇ ਇਹਨੂੰ ਸੂਈ ਨੂੰ।
ਠੀਕ ਹੈ।
ਡੈਮ ਦੀ ਇਹਦੇ ਮਗਰ ਆ ਗਈ niliravi ਦੀ ਪਿਓਰ ਕੱਟੀ।
ਇਹ ਮਗਰ ਕੱਟੀ ਹੈ, ਡਾਇਮੰਡ ਦੀ ਹੈ।
ਹਾਂਜੀ
ਠੀਕ ਹੈ। ਸੋ ਮੱਝ ਬੇਸ਼ੱਕ ਦੋਸਤੋ ਤੁਸੀਂ ਵੇਖੋਗੇ ਨਿਸ਼ਾਨੀਆਂ ਮਾਰਕਿੰਗ ਦੇ ਵਿੱਚ ਘੱਟ ਆ।
ਸੰਧੂ ਸਾਹਿਬ, ਉਹਨਾਂ ਵੀਰ ਨੇ ਆਪਾਂ ਨੂੰ ਦੱਸਿਆ ਵੀ ਆਪਾਂ ਟੀਕਾ ਭਰਾਇਆ ਏ, ਜੇ ਆਪਾਂ ਗੱਭਣ ਵੇਚਦੇ ਫਿਰ ਨਹੀਂ ਆਪਾਂ ਦੱਸਣਾ, ਕਿਉਂ ਹੁਣ ਸੂਬੀ ਆ ਤੇ ਆਪਾਂ ਨੂੰ ਜਿਸ ਤਰ੍ਹਾਂ ਉਹਨਾਂ ਦੱਸਿਆ ਆਪਾਂ ਦੱਸਤਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਤੇ ਸਾਹਮਣੇ ਹੁਣ ਤਾਂ ਸਾਰੀ ਕੁਛ ਰਿਜ਼ਲਟ ਹੀ ਆ ਗਿਆ ਕਿ।
ਹਾਂਜੀ, ਮੰਨ ਲਓ ਆਪਾਂ ਉਹਨਾਂ ਦੇ ਕਹਿਣ ਤੇ ਆਖੀ ਜਾਂਦੇ ਮੱਝ ਜਾ ਕੇ ਬੱਚਾ ਕਾਲਾ ਦੇ ਦਿੰਦੀ, ਫਿਰ ਉਹ ਗੱਲ 'ਚ ਬਦਨਾਮੀ ਹੁੰਦੀ ਹੈ।
ਅੱਛਾ ਜੀ, ਲਓ ਠੀਕ ਆ ਜੀ।
ਆ
ਸੋ ਡਾਇਮੰਡ ਦਾ ਵੀਰਾਂ ਦਾ ਵੀ ਸੀਮਨ ਰਖਵਾਇਆ ਸੀ ਤੇ ਬੱਚਾ ਮਗਰ ਕੱਟੀ ਪਾ ਗਈ ਆ।
ਪਿਓਰ ਆ ਸੰਧੂ ਸਾਹਿਬ ਕੱਟੀ ਕੋਈ
ਤੇ ਕੱਟੀ ਤੁਹਾਨੂੰ ਇੱਕ ਵਾਰੀ ਥੋੜੀ ਆਪਾਂ ਲਾਗਿਓਂ ਵਿਖਾ ਦਈਏ, ਮਾਰਕਿੰਗ ਤੁਸੀਂ ਚੈੱਕ ਕਰੋ। ਨਾੜੂਆ ਗਿੱਲਾ ਤੇ ਕੁਝ ਕੁ ਸਮਾਂ ਹੋਇਆ ਜੇ ਸੂਈ ਨੂੰ, ਅੱਧੇ ਕੁ ਘੰਟੇ ਦੀ ਗੱਲਬਾਤ ਹੋਈ ਹੈ ਜੇ।
ਅਜੇ ਸੰਧੂ ਸਾਹਿਬ ਅੱਧੇ ਘੰਟੇ ਦੀ ਹੋਈ ਹੈ।
ਠੀਕ ਆ ਜੀ। ਮਗਰ ਕੱਟੀ ਆ, ਚਲੋ ਕਿਸੇ ਭਰਾ ਦਾ ਸ਼ੌਂਕ ਪੂਰਾ ਹੋ ਜਾਊਗਾ, ਮਗਰ ਕੱਟੀ ਆ ਗਈ ਆ।
ਹਾਂ,
ਠੀਕ ਆ।
ਪਿਓਰ ਨੀਲੀ ਨਾ ਤੀਜੇ ਸੰਧੂ ਸਾਹਿਬ।
ਹੈ ਦੂਜੇ ਸੂਬੇ ਨਾ ਗਰਲਾ, ਤੀਜਾ ਸੂਬਾ।
ਹਾਂ, ਦੂਜੇ ਸੂਏ ਦੁੱਧ ਪੰਦਰਾਂ ਕਿਲੋ ਦਿੱਤਾ ਝੋਟੀ ਨੇ।
ਲਓ ਫਿਰ ਤੀਜਾ ਸੂਬਾ ਲੈ ਵੀ।
ਆ ਆਪਾਂ ਥਾਂਲੇ ਵਾ ਝੋਟੀ ਦਾ ਖੋਨੇ, ਦੇਖੋ ਸੂ ਦੇ ਨਿਸ਼ਾਨ ਆ ਗਿਆ ਕੱਟੀ ਦੇ।
ਹੂੰ ਲੈ ਵੀ ਠੀਕ ਹੈ ਜੀ। ਸੋ ਗਰਲਾਲ ਆਂਦਾ ਵੀ ਕਾਫੀ ਵੀਰਾਂ ਦੀ ਅੱਖ ਸੀਗੀ, ਠੀਕ ਆ ਜੀ। ਮੱਝ ਚਲੋ ਚੰਗੇ ਪਸ਼ੂ, ਦੁਧਾਰੂ ਪਸ਼ੂ ਹਰੇਕ ਭਰਾ ਚਾਹੁੰਦਾ ਵੀ ਤਕਰੀਬਨ ਖਰੀਦੀਏ। ਸੋ ਪਸ਼ੂ ਵੀ ਤਿੜਕੇ ਖਰੀਦਣਾ ਪੈਂਦਾ ਜਦੋਂ ਕੋਈ ਚੰਗਾ ਦੁਧਾਰੂ ਦੁੱਧ ਵਾਲਾ ਪਸ਼ੂ ਮਿਲਦਾ। ਸੋ ਝੋਟੀ ਕਹਿ ਲਓ ਚਾਹੇ ਮੱਝ ਕਹਿ ਲਓ, ਤੀਜਾ ਸੂਆ ਦੋਸਤੋ ਸੂਈ ਆ। ਦਿੱਖ ਦੁੱਖ ਕਰਮ ਵਾਲੀ ਦੇ ਬੇਸ਼ੱਕ ਦੂਜਣ ਵਾਲੀ ਆ, ਪਰ ਜਿਹੜੀ ਓਰੀਜਨਲ ਆ ਉਹ ਗੱਲਬਾਤ ਆਪਾਂ ਕਰਾਂਗੇ ਵੀ ਤੀਜੇ ਸੂਏ ਇਹ ਕਰਮ ਵਾਲੀ ਸੂਈ ਆ।
ਮਗਰੋਂ ਐਚ ਐਫ ਵੈੜੀ ਹੈ ਸੰਧੂ ਸਾਹਿਬ,
ਆਹ ਲਓ ਜੀ, ਵਲੈਤਨ ਵਹਿੜਾ ਵਰਗਾ ਜਿਹੜਾ ਦੋਸਤੋ ਲੇਵਾ ਚੱਡਾ ਕਰਮ ਵਾਲੀ ਬਣਾਈ ਫਿਰਦੀ ਆ।
ਪਿੱਠ ਪੁੜਾ ਕੱਦ ਕਰਮ ਵਾਲੀ ਦਾ।
ਹਾਂ ਵੀ ਸਭ ਕੁਝ ਪੂਰਾ ਵੇਖੋ, ਸੋਹਣੇ ਪਿੱਠ ਪੁੜੇ ਦੇ ਵਿੱਚ ਆ ਤੇ ਕੱਦ ਜ਼ਰੂਰ ਆਪਾਂ ਮੈਂਸ਼ਨ ਕਰ ਦਈਦਾ ਵੀ ਕੱਦ ਵੱਡਾ, ਹਾਈਟ ਲੈਂਥ ਪੂਰੀ ਵੱਡੀ ਆ, ਕੋਈ ਨਿੱਕੀ ਜੀ ਛੋਟੀ ਨਹੀਂ।
ਸੰਧੂ ਸਾਹਿਬ ਇੱਕੋ ਜਿਹੇ ਕੱਦ ਤਿੰਨਾਂ ਮੱਝਾਂ ਦੇ।
ਹਾਂਜੀ
ਇਹ ਜੋੜਾ ਆਪਾਂ ਇੱਕੇ ਘਰੋਂ ਖਰੀਦਿਆ ਇਕੱਠਾ, niliravi ਅੱਡ ਖਰੀਦੀ ਆ।
ਠੀਕ ਹੈ ਬਈ,
ਐਡੀ ਮੱਝ ਸੰਧੂ ਸਾਹਿਬ ਪਾਲ ਕੇ ਵੇਚਣੀ ਕੋਈ ਖਾਲਾ ਜੀ ਦਾ ਵਾੜਾ ਘਰੋਂ।
ਬਿਲਕੁਲ ਬਿਲਕੁਲ। ਲੈ ਵੀ ਗਰਲਾਲ ਮਾੜਾ ਜਿਹਾ ਰੋਕਿਆ ਜੀ ਵੀਰੇ ਇੱਥੇ। ਲਓ ਵੀ ਬਾਕੀ ਫੇਸ ਕੁਆਲਿਟੀ ਚੈੱਕ ਕਰੋ, ਠੀਕ ਆ ਜੀ, ਗੋਲ ਸਿੰਗ।
ਅਜੇ ਸੂਸ ਵਾਜ ਆਈ ਹੈ ਸੰਧੂ ਸਾਹਿਬ, ਤੇ ਆਮ ਮੱਝ ਨੂੰ ਫਿਰ ਵੀ ਢਿੱਡ ਹੀ ਪਾਉਂਦੀ ਮੱਝ।
ਹਾਂ ਹੂੰ
ਦੇਖੋ ਕਿੱਡਾ ਵਜਨ ਵਟਾ। ਇਹ ਸਭ ਤੋਂ ਸੰਧੂ ਸਾਹਿਬ ਮੇਨ ਗੱਲ ਹੈ ਵੀ ਜਿਹੜਾ ਚੰਗਾ ਡੰਗਰ ਹੁੰਦਾ ਨਾ ਵੱਡਾ, ਮਗਰ ਕੱਟੀ ਆ ਜੇ ਉਹ ਫਿਰ ਸਿਰੇ ਦੀ ਗੱਲ ਹੋ ਜਾਂਦੀ ਹੈ।
ਹਾਂ ਸਿਰੇ ਦੀ ਗੱਲ ਆ। ਬਾਕੀ ਗਰਲਾਲ ਇੱਕ ਇੱਕ ਇਹ ਵੀ ਗੱਲ ਆ ਵੀ ਜਿਵੇਂ ਹੁਣ ਅੱਧਾ ਕੁ ਘੰਟਾ ਪਹਿਲਾਂ ਸੂਈ ਸਵਾਈ ਆ, ਚਲੋ ਜੇਰ ਪੈਣੀ ਹਜੇ ਬਾਕੀ ਆ, ਪਰ ਇਹ ਲੱਗ ਨਹੀਂ ਡਿਆ ਵੀ ਕਿਸੇ ਪਾਸੇ ਮੱਝ ਸੂਈ ਹੋਵੇ ਤੇ ਰਾਜੀ ਕਰਮ ਵਾਲੀ ਇਸ ਹੱਦ ਕਦਰ ਤੱਕ ਆ।
ਤੇ ਕੱਟੀ ਵੀ ਨੀਲੀ ਜੀ ਆ ਜੇ। ਹਾਂ ਹਾਂਜੀ, ਜੇਰ ਪੈਣ ਵਾਲੀ ਹੈ ਜੀ। ਕੋਈ ਮਾਸਾ ਜਿੰਨਾ ਫਰਕ ਨਹੀਂ ਪਿਆ।
ਸੋ ਬਾਕੀ ਰਾਜੀ ਪਸ਼ੂ ਆ ਦੋਸਤੋ, ਚੰਗੀ ਸੇਵਾ ਚੰਗੀ ਕੇਅਰ ਦੇ ਵਿੱਚ ਪਲੀ ਪਲੀਤੀ ਕਰਮ ਵਾਲੀ ਇਹ ਮੱਝ ਤੇ ਦੋਹਰਾ ਹੀ ਥਣ ਲੱਗਾ। ਬਾਕੀ ਬੈਕ ਸਾਈਡ ਤੋਂ ਵੇਖੋ ਇੱਕ ਸਾਰ ਪੱਧਰਾਈ ਪਧੂਰੀ ਬਹੁਤ ਜ਼ਿਆਦੀ ਆ।
ਵਿਰਲੋ ਵਿਰਲੋ ਸੰਧੂ ਸਾਹਿਬ ਬਹੁਤ ਚੰਗਾ ਲੱਗਾ ਉਹ।
ਲਓ ਜੀ ਕਰੋ ਗੱਲ। ਸੀਲ ਸਾਊ ਮੋਟੀ ਧਾਰ, ਬਾਕੀ ਇਧਰ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾਈ ਦਿੰਦੇ ਆ। ਸੋ ਫਰਸ਼ ਪਾੜ ਜਿਹੜੀ ਚਵਾਈ ਹੈ, ਠੀਕ ਹੈ ਜੀ, ਆਹ ਵੇਖੋ ਬਹੁਤ ਵਧੀਆ। ਠੀਕ ਹੈ ਠੀਕ ਹੈ ਠੀਕ ਹੈ।
ਰੋਜੇਗਾ ਵਿਰਲੋ ਵਿਰਲੋ ਸੰਧੂ ਸਾਹਿਬ ਵੇਖੋ ਫਿਰ ਪੂਰਾ ਵਧੀਆ।
ਇਹ ਬੜੀ ਚੰਗੀ ਗੈਪ, ਚੰਗੀ ਸਪੇਸ ਆ।
ਧਾਰ ਮੋਟੀ, ਚਵਾਈ ਰੂ ਵਰਗੀ ਪੋਲੀ।
ਠੀਕ ਹੈ ਬਈ।
ਹਾਂ
ਲਓ ਵੀ ਕਿਸਾਨ ਵੀਰੋ, ਬਾਕੀ ਰਹੀ ਗੱਲ ਜੇਰ ਜੂਰ ਦੀ, ਮੇਰਾ ਭਰਾ ਤੁਸੀਂ ਉਹਦੀ ਅਪਡੇਟ ਲੈ ਲਿਆ ਜੇ। ਗਰਲਾਲ ਨੂੰ ਕਵਾਂਗੇ ਇੱਕ ਕਲਿੱਪ।
ਸੰਧੂ ਸਾਹਿਬ ਜਾਤ ਨਸਲੀ ਇਸ ਤਰ੍ਹਾਂ ਬਹਿਣ ਦਿੰਦੀ, ਵੇਖ ਲਓ ਰੱਸਾ ਉੱਤੇ ਜੇ।
ਬਿਲਕੁਲ। ਸੋ ਹਾਥੀ ਆ, ਠੀਕ ਆ ਜੀ, ਹਾਥੀ ਸੰਧੂਰਿਆ, ਬਾਕੀ ਮੈਂ ਕਾਹਦੀ ਆ, ਬਾਕੀ ਮੇਰਾ ਭਰਾ ਕਿਸੇ ਪਾਸੇ ਨਹੀਂ ਖੁੰਝੇਗੀ। ਚਵਾਈ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਦਿਖਾਈ ਦਿੱਤੀਆਂ ਨੇ। ਕੱਟੀ ਮਗਰ ਆ, ਚਲੋ ਵਾਧੇ ਦਾ ਸੌਦਾ, ਕੱਲ ਨੂੰ ਮੇਰਾ ਭਰਾ ਕੋਈ ਚੰਗੇ ਸ਼ੌਂਕ ਨਾਲ ਕੱਟੀ ਤਿਆਰ ਕਰ ਲੂਗਾ। ਬਾਕੀ ਸਪੇਸ ਗੈਪ ਆਹ ਦੇਖੋ। ਸੋ ਮਰਲੇ ਦੀਆਂ ਮਰਲੇ ਵੰਡਾਂ,
ਸੰਧੂ ਸਾਹਿਬ ਐਡਾ ਜਦੋਂ ਜੋੜਾ ਕਿਸੇ ਘਰੋਂ ਲੱਦ ਕੇ ਖਿੱਚ ਪੈ ਜਾਂਦੀ ਇੱਕ ਦਿਲ ਨੂੰ।
ਮੈਂ ਨਾ ਵੀ ਬਿਲਕੁਲ ਜਿਵੇਂ ਆਂਦੇ ਨਾ ਵੀ ਖੁਰਲੀਆਂ ਬਰਾਂਡੇ ਤੇ ਫਾਰਮ ਹੀ ਖਾਲੀ ਹੋ ਜਾਣ ਵਾਲੀ ਗੱਲ ਆ।
ਹਾਂ ਹਾਂਜੀ, ਇੱਕ ਹੀ ਘਰੋਂ ਜੋੜਾ ਆਇਆ ਤੇ ਬਲੈਰੋ ਗੱਡੀ ਨੂੰ ਪਤਾ ਲੱਗ ਗਿਆ ਵੀ ਕੁਛ ਲੱਦਿਆ ਵਿੱਚ।
ਹਾਂ ਬਹੁਤ ਪਿਆਰੀ ਗਰਲਾਲ ਵੀਰੇ ਮੱਝ ਆ, ਕੀ ਮੁੱਲ ਕੀ ਡਿਮਾਂਡ ਕਰਦਾ ਵੀਰੇ, ਦੇਣੀ ਕਿੰਨੇ ਦੀ ਆ?
ਡਿਮਾਂਡ ਕਰਨ ਨੂੰ ਸੰਧੂ ਸਾਹਿਬ ਜਿਸ ਤਰ੍ਹਾਂ ਹੁਣ ਮੱਝ ਕਰਮਾਂ ਵਾਲੀ ਸੂਈ ਸਵਾਈ ਆ, ਮਗਰ ਵੀ ਕੱਟੀ ਬੜੀ ਟੌਪ ਦੀ ਆ ਗਈ ਆ।
ਹਾਂ ਹਾਂਜੀ
ਡਿਮਾਂਡ ਕਰਨ ਨੂੰ ਕਰ ਲਈਏ ਇੱਕ ਸੱਤਰ ਇੱਕ ਸੱਠ, ਲੈ ਦੇ ਵਾਲੀ ਡਿਮਾਂਡ ਕਰਨੀ ਆ, ਆਪਾਂ ਕੋਈ ਜ਼ਿਆਦਾ ਵਾਧੂ ਘੱਟ ਮੁੱਲ ਨਹੀਂ ਕਰਨਾ।
ਹਾਂਜੀ ਹਾਂਜੀ।
ਡਿਮਾਂਡ ਇਹਦੀ ਹੈਗੀ ਜੇ ਡੇਢ ਲੱਖ।
ਡੇਢ।
ਹਾਂਜੀ, ਤੇ ਵਿੱਚੋਂ ਦੋ ਹਜ਼ਾਰ ਛੱਡ ਦਈਏ,
ਅੱਛਾ ਜੀ, ਦੋ ਛੱਡ ਦੇ, ਬਾਕੀ ਹੋਰ ਛੱਡਵਾ ਹੋਰ ਕਰ ਦਈਏ ਮਾਨਤਾਨ।
ਜੈਸ ਨੂੰ ਹੀ ਕਰੀਏ
ਇੱਕੋ ਇੱਕ ਹੀ ਗੱਲ ਕਰਦੇ, ਜਿਆਦੀਆਂ ਖੇਡਾਂ ਨਹੀਂ ਆਪਾਂ ਖੇਡਦੇ।
ਇੱਕ ਲੱਖ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਇੱਕ ਪੰਤਾਲੀ ਦੀ।
ਹਾਂਜੀ,
ਲਓ ਵੀ ਇੱਕ ਪੰਤਾਲੀ ਦੀ ਗਰਲਾਲ ਆਂਦਾ ਵੀ ਦੇਵਾਂਗੇ, ਬਾਕੀ ਚਲੋ ਰੱਸਾ ਛਡਾਈ ਆ, ਮੌਕੇ ਤੇ ਹੁੰਦੀ ਰਹੂਗੀ।
ਚੌਦਾਂ ਪੰਦਰਾਂ ਸਰੀ ਮੱਝ ਆ ਸੰਧੂ ਸਾਹਿਬ, ਇਹ ਕੋਈ ਛੋਟੀ ਮੰਨ ਕੇ ਨਾ ਖਰੀਦੇ।
ਬਹੁਤ ਸੋਹਣੀ ਮੈਂ ਆ। ਬਾਕੀ ਦੁੱਧ ਮੇਰਾ ਭਰਾ ਤੁਸੀਂ ਆਪ ਆਈਡੀਆ ਲਾਇਓ, ਠੀਕ ਆ ਜੀ। ਇੱਥੇ ਕਹਿਣੀ ਨਾ ਕਹਿਣੀ ਗੱਲ ਆਪਣੇ ਲਈ ਹੋਰ ਆ, ਵੀ ਦੁੱਧ ਦਾ ਆਈਡੀਆ ਤੁਸੀਂ ਲੈ ਜਾ ਵੀ ਦੁੱਧ ਕਰਮ ਵਾਲੀ ਚੰਗਾ ਚਵਾਊਗੀ।
ਉਹ ਸੰਧੂ ਸਾਹਿਬ ਥਣ ਲੇਵੇ ਤੋਂ ਪਤਾ ਲੱਗ ਜਾਂਦਾ ਡੰਗਰ ਦਾ।
ਬਿਲਕੁਲ ਬਿਲਕੁਲ ਬਿਲਕੁਲ। ਸੋ ਬਹੁਤ ਸੋਹਣਾ ਦੋਸਤੋ ਥਣ ਦੇਵਾ ਕਰਮ ਵਾਲੀ ਦਾ, ਬਾਕੀ ਚੰਗੀ ਪਲੀ ਸੰਭੀ ਆ, ਕੱਟੀ ਮਗਰ ਡਾਇਮੰਡ ਬੁੱਲ ਦੀ ਆ ਗਈ ਆ। ਤੇ ਕਰ ਲਓ ਮੇਰਾ ਭਰਾ ਸੌਦਾ, ਠੀਕ ਆ ਜੀ। ਸੋ ਚਵਾਈ ਆਪਾਂ ਤੁਹਾਨੂੰ ਦਿਖਾਤੀ ਆ। ਅੱਗੇ ਸੈਕਿੰਡ ਨੰਬਰ ਤੇ ਇੱਕ ਹੋਰ ਤੁਹਾਨੂੰ ਮੱਝ ਦਿਖਾ ਦਿੰਦੇ ਆ। ਇਹ ਗਰਲਾਲ ਕਿੰਨਵਾਂ ਸੂਬੇ ਲਈ ਗੱਭਣ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਣੀ ਜੇ ਝੋਟੀ। ਇਹ ਤੁਹਾਨੂੰ ਮੈਂ ਦੱਸਿਆ ਵੀ ਇੱਕੇ ਘਰੋਂ ਆਈਆਂ ਦੋਵੇਂ।
ਦੂਸਰਾ ਸੂਬਾ, ਠੀਕ। ਇਹ ਇਹ ਦੋਨੋਂ ਜੋੜੀ ਹੈ।
ਹਾਂਜੀ, ਇਹ ਉਹਦੇ ਨਾਲ ਵੱਧ ਸਵਾਦਿਆ ਕੱਦ ਵਜਨ ਚ ਵੇਖੋ।
ਲਓ ਵੀ, ਲਓ ਵੀ ਕੱਦ ਚ ਕਰਮ ਵਾਲੀ ਉਹ ਤੋਂ ਵੀ ਕਿਤੇ ਦੋ ਇੰਚ ਤਾਂ ਹੀ ਆ, ਠਾਂ ਨਹੀਂ ਹੈਗੀ, ਠੀਕ ਹੈ ਜੀ। ਸੋ ਦਿਨ ਸਮਾਂ ਹਜੇ ਤਾਂ ਬਾਕੀ, ਹਫਤਾ ਅੱਠ ਕੁ ਦਿਨ ਕੱਢਦੀ ਆ।
ਇਹ ਸੰਧੂ ਸਾਹਿਬ ਸੋਲਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਲਿਖਤੀ।
ਅੱਜ ਨੌ ਅੱਠ ਕੁ ਦਿਨ ਹਜੇ ਬਾਕੀ ਹੈ ਹਨਾ।
ਹਾਂਜੀ, ਅੱਠ ਨੌ ਦਿਨ ਬਾਕੀ ਜੇ।
ਸੋ ਲੰਬਾਈ ਲੰਬੂਈ ਕਿਸਾਨ ਵੀਰੋ ਇਹਦੀ ਵੀ ਤੁਸੀਂ ਚੈੱਕ ਕਰੋ। ਸੋ ਹਾਈਟ ਲੈਂਥ, ਗੋਲ ਸਿੰਗ, ਮੱਥਾ ਬਿਲਕੁਲ ਬਲੈਕ ਆ।
ਸੰਧੂ ਸਾਹਿਬ ਆਪਣੇ ਏਰੀਏ ਦੀਆਂ ਮੱਝਾਂ ਜੀ, ਆਪਾਂ ਨਹੀਂ ਆਖਣਾ ਆਪਾਂ ਹਰਿਆਣੇ ਲਿਆਂਦੀਆਂ ਤੇ ਆਪਾਂ ਰਾਜਸਥਾਨੋਂ ਲਿਆਂਦੀਆਂ।
ਇੱਧਰ ਬਾਰਡਰ ਦੀਆਂ ਬੈਲਟ ਦੀਆਂ ਵੀ ਚਲੋ ਜਿਹੜੀ ਚੀਜ਼
ਇੱਧਰ ਵੀ ਦਰਿਆ ਦੇ ਬੇੜੇ ਆ, ਸਿਰਫ ਦਿਲ ਕੱਢ ਕੇ ਮੁੱਲ ਲਾਉਣਾ ਪੈਂਦਾ।
ਆਹਾ। ਸੋ ਜਿੱਥੋਂ ਦੀਆਂ ਜੰਮੀਆਂ ਪਲੀਆਂ ਉੱਥੋਂ ਦੀ ਦੱਸਣ 'ਚ ਕੋਈ ਆਪਾਂ ਨੂੰ ਹਿਚਕ ਨਹੀਂ ਹੈਗੀ।
ਹਾਂ
ਤੇ ਬਾਕੀ ਗਰਲਾਲ ਤੋਰ ਵੀਰੇ ਪਰਾਂ ਨੂੰ ਅੱਠ ਕੁ ਦਿਨ ਕਿਸਾਨ ਵੀਰੋ ਇਹਦੇ ਬਾਕੀ ਆ। ਸੋਲਾਂ ਜੂਨ ਨੂੰ ਦਿਨ ਪੂਰੇ ਆ ਤਕਰੀਬਨ, ਅੱਜ ਨੌ ਜੂਨ ਆ ਤੇ ਤਕਰੀਬਨ ਅੱਗੇ ਸੱਤ ਅੱਠ ਦਿਨ ਹਜੇ ਦੇ ਬਾਕੀ ਆ। ਸੋ
ਸੰਧੂ ਸਾਹਿਬ ਗੱਭਣ ਮੱਝਾਂ ਦੀ ਭਾਰ ਪਿੱਛੇ ਹੀ ਥਣਾਂ ਦੀ ਆਪਣੀ ਗਰੰਟੀ ਹੋਊਗੀ।
ਹਾਂ
ਜੇ ਕੋਈ ਭੈਣ ਭਰਾ ਆਉਂਦਾ ਤੇ ਭਰਾ ਕੇ ਖੜੇ, ਜੇ ਕੋਈ ਇਸ ਤਰ੍ਹਾਂ ਮੰਗਾਉਂਦਾ ਤਾਂ ਵੀ ਗਰੰਟੀ ਹੋਊਗੀ।
ਆਹ ਬਸ ਬਸ।
ਕਰੋ ਚੈੱਕ।
ਬਾਕੀ ਢਾਂਚੇ ਢੂੰਚੇ ਦੇ ਵੀ ਕਰਮਾਂ ਵਾਲੀ, ਠੀਕ ਆ ਜੀ, ਉਹਦੇ ਨਾਲੋਂ ਵੀ ਕਮਾਲ ਆ, ਕਿਉਂਕਿ ਕੱਦ ਕਾਠ ਦੇ ਵਿੱਚ ਵੀ ਵੱਡੀ ਆ, ਉਹਦੇ ਨਾਲੋਂ ਦੋ ਕੁ ਇੰਚ ਦਾ ਫਰਕ ਹੋਊਗਾ ਤਕਰੀਬਨ। ਸਿਰ ਕੱਢਦੀ ਆ, ਪਿੱਠ ਕਰਮ ਵਾਲੀ ਦਾ ਪੂਰਾ ਬਹੁਤ ਸੋਹਣਾ, ਰਾਜੀ ਫੁੱਲ ਵਜਨ ਵੇਟ। ਸੋ ਲੇਵੇ ਦੇ ਬਣਤਰ ਤੁਹਾਨੂੰ ਥੋੜੀ ਆਪਾਂ ਲਾਗਿਓਂ ਵਿਖਾਈਏ।
ਸੰਧੂ ਸਾਹਿਬ ਇਹ ਨਿਰੇ ਪੱਠੇ ਨਹੀਂ ਜੇ ਪਾਏ, ਨਾਲ ਘਰ ਵੀ ਖਵਾਇਆ ਜੀ।
ਹਾਂ, ਚੰਗੀ ਸੇਵਾ ਸੰਭਾਲ ਦੇ ਵਿੱਚੋਂ ਦੋਸਤੋ ਜਦੋਂ ਪਸ਼ੂ ਨਿਕਲਦੇ ਆ ਤੇ ਅੱਗੇ ਖਰੀਦਣ ਵਾਲੇ ਭਰਾ ਦਾ ਵੀ ਮਨ ਖੁਸ਼ ਕਰਦੀਆਂ ਨੇ
ਇਹਨੇ ਪਹਿਲੇ ਸੂਏ ਪਲੂਨ ਨੇ ਤੇਰਾਂ ਕਿਲੋ ਦੁੱਧ ਵੀਰਾਂ ਦਾ ਥੱਲੇ ਚੋਇਆ, ਹੁਣ ਇਹ ਦੂਜੇ ਸੂਣੇ ਸੂਣੀ ਜੇ, ਉਹ ਤੀਜੇ ਸੂਬੀ ਜੇ।
ਨਾ। ਠੀਕ ਆ।
ਹਾਂ
ਬਾਕੀ ਗਰਲਾਲ ਚੰਗੀ ਆ, ਟਿੱਪਣ ਟੁੱਪਣ ਐਨ ਬੜੀ ਪੂਰੀ ਤਸੱਲੀ ਨਾਲ।
ਉਹਨਾਂ ਸੰਧੂ ਸਾਹਿਬ ਗਰੰਟੀ ਹੋਊਗੀ ਆਪਣੀ, ਇਹਦੀ ਤਿੱਪਣ ਦੀ ਤਸੱਲੀ ਹੋਊਗੀ, ਭਾਰ ਪਿੱਛੇ ਦੀ ਗਰੰਟੀ ਹੋਊਗੀ।
ਠੀਕ ਹੈ, ਠੀਕ
ਸ਼ਾਇਦ ਆਉਣ ਡਿਆ ਜੀ।
ਠੀਕ ਹੈ।
ਲਓ ਵੀ ਹਜੇ ਦੋਸਤੋ ਸ਼ਹਿਦ ਆਉਣ ਡਿਆ, ਬੌਲਾ ਨਹੀਂ ਭੰਨਿਆ।
ਉਹਦੀ ਵੀ ਜ਼ੋਰ ਤੁਰ ਪਈ ਜੇ ਕਰਮਾਂ ਵਾਲੀ ਦੀ, ਉਧਰ ਦੇਖੋ।
ਸੋ ਜੇਰ ਜੂਰ ਪ੍ਰੋਪਰ ਉਹ ਵੀ ਪਾ ਦੂਗੀ ਕਰਮਾਂ ਵਾਲੀ, ਠੀਕ ਆ ਜੀ। ਤੁਰ ਪਈ ਆ ਜੇਰ ਉਹਦੀ, ਬਿਲਕੁਲ ਜੇਰ ਪੈ ਜਾਣੀ ਹੈ ਤੇ ਉਹਦਾ ਕਲਿੱਪ ਵੱਖਰੇ ਤੌਰ ਤੇ ਬਣ ਕੇ ਜਿਹੜਾ ਵੀਰ ਗਰਲਾਲ ਰੱਖ ਲੂਗਾ। ਇਹਦਾ ਗਰਲਾਲ ਮੁੱਲ ਕੀ ਡਿਮਾਂਡ ਰਹੂਗੀ ਬਈ?
ਡਿਮਾਂਡ ਕਰਨ ਨੂੰ ਸੰਧੂ ਸਾਹਿਬ ਇਹਦੀ ਕਰ ਲਈਏ ਭਾਵੇਂ ਇੱਕ ਸੱਠ ਦੇ, ਭਾਵੇਂ ਕਰ ਲਈਏ ਪਚਵੰਜਾ।
ਆ
ਇਹ ਤਿਆਰ ਹੋਈ ਦੇ ਵੇਚਾਂਗੇ ਮਾਰੀ ਡੇਢ ਤੋਂ ਬਾਹਰ।
ਆ
ਅੱਜ ਡਿਮਾਂਡ ਇਹਦੀ ਡੇਢ ਜੇ, ਸੌ ਦੋ ਸੌ ਨਹੀਂ ਛੱਡਣਾ ਇਹਦਾ, ਪੰਜ ਹਜ਼ਾਰ ਛੱਡ ਦਾਂਗੇ, ਇੱਕ ਪੰਤਾਲੀ ਦੀ ਇਹ ਦੇ ਦਾਂਗੇ।
ਆ ਇਹ ਵੀ ਇੱਕ ਪੰਤਾਲੀ ਦੀ।
ਹਾਂਜੀ,
ਠੀਕ ਆ ਬਈ।
ਆ ਪਿੱਠ ਪੁੜੇ ਕਰਾ ਦਿਓ ਚੈੱਕ ਕਰੀ।
ਲਓ ਵੀ ਪੁੱਠੇ ਪਾਠੇ ਵਾਲੇ ਪਾਸੇ ਦੋਸਤੋ ਕੋਈ ਢਿੱਲ ਮੱਠ ਨਹੀਂ। ਜਦੋਂ ਆਪਾਂ ਰਾਜੀ ਪਸ਼ੂ ਕਹਿ ਹੀ ਦਿੱਤਾ ਵੀ ਚੰਗੀ ਸੇਵਾ ਦੇ ਵਿੱਚੋਂ, ਚੰਗੀ ਸੰਭਾਲ ਦੇ ਵਿੱਚੋਂ ਪਸ਼ੂ ਆਇਆ, ਤਾਂ ਪੂਰੀਆਂ ਜੰਮੀਆਂ ਪਲੀਆਂ ਨੇ, ਫੁੱਲ ਹੈਵੀ ਬਾਡੀ weight ਆ ਤੇ ਕਰਮ ਵਾਲੀ ਹਜੇ ਥੱਲਿਓਂ ਤਿਆਰੀ ਚੰਗੀ ਚੋਖੀ ਕਰ ਲੂ।
ਇਹ ਅੱਜ ਸੰਧੂ ਸਾਹਿਬ ਕੱਚੀ ਕਰਕੇ ਅੱਠ ਦਿਨ ਹਫ਼ਤਾ ਕੇ ਭੈਣ ਭਰਾ ਨੇ ਸਾਹਮਣੇ ਇੱਕ ਪੰਤਾਲੀ ਦੀ ਦੇ ਦਾਂਗੇ।
ਆ
ਜਦੋਂ ਹੋ ਗਈ ਤਿਆਰ ਕਰਮ ਵਾਲੀ ਇਹ ਵੀ ਦੱਸੂਗੀ।
ਹੂੰ ਬਾਕੀ ਵੇਨ ਵੂਨ ਕਾਫੀ ਸੋਹਣੀ ਠੀਕ ਆ ਜੀ। ਮਿਲਕ ਵੇਨ ਕਾਫੀ ਮੋਟੀ ਆ, ਦੋ ਪਾਸੇ ਵਾਲ ਖਾਂਦੀ ਆ ਜੀ। ਸੋ ਚੰਗੇ ਘਰਾਣੇ ਦੇ ਵਿੱਚੋਂ ਚੰਗੇ ਲਾਣੇ ਘਰਾਣੇ ਚੋਂ ਆਈਆਂ ਨੇ ਮੱਝਾਂ ਤੇ ਦੁੱਧ ਬਾਦ ਵਾਲੀਆਂ ਨੇ, ਠੀਕ ਆ ਜੀ। ਹੱਥ ਪਾ ਲਿਓ, ਇੱਕ ਲੱਖ ਪੰਤਾਲੀ ਹਜ਼ਾਰ ਇਹਦਾ ਮੁੱਲ। ਅੱਗੇ ਇੱਕ niliravi ਦਾ ਕਹਿ ਲਓ, ਠੀਕ ਆ ਜੀ, ਇੱਕ ਤੋਹਫਾ ਤੁਹਾਨੂੰ ਚੈੱਕ ਕਰਾ ਦਿੰਦੇ ਆ, ਬਹੁਤ ਖੂਬਸੂਰਤ ਆ।
ਖਲੋਤੀ ਦੀ ਆ ਗਈ ਜੇ ਸੰਧੂ ਸਾਹਿਬ, ਉਧਰ ਮਾਰਿਓ ਕੈਮਰਾ।
ਲੈ ਵੀ ਸੋ ਜੇਰ ਪ੍ਰੋਪਰ ਜਿਹੜੀ ਦੋਸਤੋ ਪਾ ਹੀ ਦਿੱਤੀ ਆ, ਔਨ ਰਿਕਾਰਡਿੰਗ ਦੇ ਵਿੱਚ ਹੀ ਤੁਸੀਂ ਸਾਰਾ ਕੁਝ ਵੇਖ ਲਓ, ਠੀਕ ਆ ਜੀ।
ਤੇ ਆ ਕਰੋ ਜੇ ਕਿ ਇਸ ਤਰ੍ਹਾਂ ਖਲੋਤੀਆਂ ਜਿਹੜੀਆਂ ਜਾਨ ਵਾਲੀਆਂ ਸੁੱਟਦੀਆਂ ਏ, ਹਾਰੀ ਸਾਰੀ ਨਹੀਂ ਜੇ ਸੁੱਟਦੀਆਂ।
ਹਾਂ ਬਿਲਕੁਲ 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 ਬਿਲਕੁਲ
ਇੱਕ ਦੋ ਮਿੰਟਾਂ ਦੀ ਖੇਡ ਰਹਿ ਗਈ ਜੀ।
ਠੀਕ ਹੈ, ਕੋਈ ਗੱਲ ਨਹੀਂ। ਲੈ ਵੀ ਗਰਲਾਲ, ਇਹ ਮੱਝ ਦਾ ਵੇਰਵਾ ਦੇ ਦੇ ਵੀਰ।
ਹਾਂ ਵੇਰਵਾ ਸੰਧੂ ਸਾਹਿਬ ਇਹ ਤੀਜੇ ਸੂਏ ਮੱਝ ਸੂਣੀ ਜੇ, ਇਹਦਾ ਵੀ ਇੱਕ ਹਫ਼ਤਾ ਬਾਕੀ ਜੇ।
ਆ ਲਓ ਵੀ ਇੱਕ ਹਫ਼ਤੇ ਸਮੇਂ ਦੀ ਇਹ ਵੀ ਹਜੇ ਨਰਮ ਆ, ਤੀਜਾ ਸੂਆ ਇਸ ਮੱਝ ਨੇ ਸੂਣਾ, ਠੀਕ ਆ ਜੀ। ਤੇ ਬਿਲਕੁਲ ਬਿੱਲੀ ਮਣਕੀ ਅੱਖ ਤੇ ਰੈੱਡ ਕੋਲੇ ਆ ਗਿਆ, ਲਾਲ ਕੋਲੇ, ਤੇ ਬਾਕੀ ਮੱਥੇ ਬਿਲਕੁਲ ਤੁਸੀਂ ਵੇਖੋਗੇ ਵਾਈਟ ਫੇਸ, ਪੱਕੀ ਮੁੱਛ, ਨਾਸ ਪੱਕੀ ਆ ਤੇ ਮਾਰਕਿੰਗ ਮਗਰਲੇ ਪੈਰ ਤੋਂ ਪਿਆ, ਠੀਕ ਆ ਜੀ। ਸੋ ਨੀਲੀ ਦੇ ਵਿੱਚ ਇਹ ਆ ਗਈ ਹੈ ਕਰਮ ਵਾਲੀ ਮੱਝ, ਠੀਕ ਆ ਜੀ। ਸੋ ਸਮਾਂ ਗਰਲਾਲ ਇਹਦਾ ਵੀ ਤਕਰੀਬਨ ਉਹਨਾਂ ਕੀ ਇੱਕ ਹਫ਼ਤੇ ਦੀ ਇਹ ਵੀ ਅਜੇ ਨਰਮ।
ਇੱਕ ਹਫ਼ਤਾ ਸੰਧੂ ਸਾਹਿਬ। ਹਾਂ, ਇੱਕ ਹਫ਼ਤਾ ਲੈਂਦੀ ਆ, ਪਰ ਠੰਡੀ ਧੀਰੀ ਬਹੁਤ ਜ਼ਿਆਦਾ, ਇਸ ਤਰ੍ਹਾਂ ਬਹਿ ਕੇ ਕੋਈ ਵੰਗਾ ਨਹੀਂ, ਕੱਖ ਨਹੀਂ ਕੀਤਾ।
ਸੋ ਸਿੰਗਲ ਹੱਡੀ ਦੇ ਵਿੱਚ ਆ ਤਾਂ ਬਿਲਕੁਲ ਪਤਲੇ ਪਿੰਡੇ ਦੀ ਕਰਮ ਵਾਲੀ। ਹਾਂ ਨਹੀਂ ਸੀਲ ਸਾਊ ਤਾਂ ਬਹੁਤ ਜ਼ਿਆਦਾ ਹੀ ਹੈ।
ਹਾਂ
ਲੈ ਵੀ ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਮੱਝਾਂ ਕਾਹਦਾ ਕਰਮ ਵਾਲੀਆਂ ਜਲਵਾ ਹੀ ਅੱਜ ਤੇ। ਸੋ ਤਿੰਨਾਂ ਪਸ਼ੂਆਂ ਦੀ ਜੇਕਰ ਆਪਾਂ ਗੱਲ ਕਰੀਏ, ਤਿੰਨੇ ਕਰਮ ਵਾਲੀਆਂ ਇੱਕੋ ਜਿੱਕੀਆਂ ਨੇ, ਫੁੱਲ ਵਜਨ weight
ਸੰਧੂ ਸਾਹਿਬ ਗੱਲਾਂ 'ਚ ਤੇ ਹਰ ਕੋਈ ਆ ਦਿੰਦਾ ਤੇ ਮੰਜਾ ਡਿੰਦਾ ਫਲਾਣ ਡਿੰਦਾ, ਇਧਰ ਦੇਖੋ ਇੰਨਾ ਇਹੋ ਜਿਹੀਆਂ ਚੀਜ਼ਾਂ ਤੇ ਡਿੰਦੇ ਜੇ।
ਆ। ਹਾਂ ਹਾਂ ਇਹ ਤੇ ਇਹਨਾਂ ਦੇ ਮੰਜੇ ਰਹਿੰਦੇ ਆ।
ਹਾਂ,
ਹਾਂ ਲਓ ਵੀ ਤੋਹਫਾ ਨੀਲੀ ਦਾ, ਕਿਉਂਕਿ ਹਰੇਕ ਪੂਰ ਦੇ ਵਿੱਚੋਂ ਇੱਕ ਅੱਧਾ ਪਸ਼ੂ ਨੀਲੀ ਦਾ ਆਉਣਾ ਆਉਣਾ ਹੀ ਹੁੰਦਾ, ਠੀਕ ਆ।
ਕਿਤੇ ਕਿਸ ਨਾਲ ਕੰਮ ਹੀ।
ਅੱਜ ਜਿਹੜੀ ਇਹ ਮੱਝ ਕਰਮ ਵਾਲੀ niliravi ਜਾਂ ਕਹਿ ਲਓ ਨੀਲੀ ਦੇ ਵਿੱਚ ਆ, ਮਾਰਕਿੰਗ ਦੇ ਅਕੋਰਡਿੰਗ ਦੇਖ ਲਓ, ਬਾਕੀ ਬਾਡੀ ਸਟਰਕਚਰ ਦੇ ਵਿੱਚ।
ਸੰਧੂ ਸਾਹਿਬ ਜੇ ਚੰਗੀ ਚੀਜ਼ ਲੈਣੀ ਫਿਰ ਪੈਸੇ ਚੰਗੇ ਲਾਉਣੇ ਪੈਣੇ ਆ।
ਹਾਂ ਬਹੁਤ ਸੋਹਣੀ।
ਹਾਂ, ਅੱਖਾਂ ਕਰੋ ਇਹਦੀਆਂ ਕਰਮਾਂ ਵਾਲੀ ਦੀਆਂ ਚੈੱਕ।
ਸੋ ਬਿੱਲੀ ਮਣਕੀ ਅੱਖ, ਠੀਕ ਆ ਜੀ, ਬੱਲਾ ਮੱਥਾ, ਬਾਕੀ ਥਣਾ ਥੁਣਾ ਦੀ ਬੜੀ ਸਾਫ ਸੁਥਰੀ ਆ।
ਠੀਕ ਆ,
ਐ ਪੱਧਰ ਬਣ ਰਹੀ ਸੰਧੂ ਸਾਹਿਬ, ਜਿੰਨੀ ਬਣ ਰਹੀ।
ਨਹੀਂ ਚੰਗੀ ਤਿਆਰੀ ਕਰੀ ਆਉਂਦੀ ਆ।
ਹਾਂਜੀ
ਇਹ ਹੋਣਗੀਆਂ ਕਰਮ ਵਾਲੀਆਂ ਅਗੜ ਪਿਛੜ ਤਿਆਰੀ ਹਨਾ।
ਹਾਂਜੀ, ਇਹ ਉਹਨਾਂ ਦੀ ਵਿਸੀ ਦੇ ਸੋਹਣਗੀਆਂ ਦੋਵੇਂ।
ਲੈ ਵੀ ਠੀਕ ਆ ਜੀ। ਸੋ ਜੋੜੀ ਜਿਹੜੀ ਹੈ ਦੋਸਤੋ ਗੱਭਣ ਇਹਨਾਂ ਮੱਝਾਂ ਦੀ ਅੱਠ ਅੱਠ ਸੱਤ ਸੱਤ ਦਿਨ ਹਜੇ ਬਾਕੀ ਆ, ਬਾਕੀ ਸੂੰਦੀਆਂ ਅਗੜ ਪਿਛੜੀ ਆ। ਤੇ ਇਹਦਾ ਵੀਰੇ ਗੁਰਲਾਲ ਸਿੰਘ ਕੀ ਮੁੱਲ, ਕੀ ਡਿਮਾਂਡ ਰਹੂਗੀ?
ਇਹ ਵੀ ਦੇ ਦਈਏ ਸੰਧੂ ਸਾਹਿਬ ਇੱਕ ਪੰਤਾਲੀ ਦੀ ਮੈਂ ਦੇਣਾ ਤੇ ਕਰੀਏ ਮਾਨਦਾਨ।
ਇੱਕ ਪੰਤਾਲੀ ਦੀ ਕੋਈ ਜਾਇਜ਼ ਕਰਕੇ ਦੇ ਦੇ, ਹੁਣ ਸਾਰੀਆਂ ਇੱਕ ਪੰਤਾਲੀ ਵਾਲੀਆਂ ਨੇ।
ਇਹਦਾ ਦਸ ਹਜ਼ਾਰ ਛੱਡ ਦਾਂਗੇ, ਦਸ ਛੱਡ ਦਾਂਗੇ।
ਹੈਂ, ਇੱਕ ਪੈਂਤੀ ਕਰਤਾ ਹੀ
ਆਹੋ, ਹੋਰ ਛੱਡ ਗਏ, ਪੰਜ ਹੋਰ ਛੱਡ ਦਾਂਗੇ।
ਵੇਖ ਲਾ, ਕਰਦੇ ਮਾਨਤਾਨ ਕੋਈ ਨਹੀਂ। ਹਾਂ ਦੇਖ ਕਿੱਥੇ ਕੁ ਲੱਗਣੀ ਬ੍ਰੇਕ ਹੈ?
ਇੱਕ ਤੀਹ ਦੀ ਦੇ ਦਾਂਗੇ ਜੈਸ ਨੂੰ, ਇੱਕ ਤੀਹ ਦੀ।
ਇੱਕ ਤੀਹ ਦੀ ਦੇ ਦਿਓ, ਇੱਕ ਤੀਹ ਦੀ ਦੇ ਦਿਓ।
ਹਾਂ, ਸੌ ਰੁਪਈਏ ਛੋਟ ਕਰਾਂਗੇ, ਇੱਕ ਅਠਾਈ ਦੀ ਜੈਸ ਨੂੰ ਅੱਜ ਦਾ ਮੁੱਲ ਜੀ।
ਲੈ ਵੀ
ਹਾਂ, ਜੇ ਕਿਸੇ ਸਤਾਈ ਲਾਉਣਾ ਤੇ ਉਹ ਭੈਣ ਭਰਾ ਨਾ ਕੋਈ ਖਿੱਚ ਖਿਚਾਈ ਕਰੇ, ਜਿਹੜੀ ਜੈਸ ਨੂੰ ਆ ਇੱਕ ਅਠਾਈ ਦੀ ਦੇ ਦਾਂਗੇ, ਅਠਾਈ ਦੀ, ਅਠਾਈ ਦੀ।
ਲਓ ਵੀ ਜੈਸ ਨੂੰ ਜਿਹੜੀ ਇੱਕ ਸਤਾਈ, ਇੱਕ ਅਠਾਈ ਦੀ, ਇੱਕ ਅਠਾਈ ਦੀ ਦੋਸਤੋ ਜੈਸ ਨੂੰ ਆ, ਵਿੱਚੋਂ ਕੋਈ ਸੌ ਮਾਨਤਾ ਨਹੀਂ ਆ, ਕੋਈ ਰੱਸਾ ਚੜਾਈ ਗਿਣ ਲਿਆ ਜੇ। ਸੂਈ ਸਵਾਈ ਮੱਝ ਆ, ਜੇਰ ਪ੍ਰੋਪਰ ਪਾ ਦਿੱਤੀ ਆ, ਇਹ ਵੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ ਵੀਡੀਓ ਦੇ ਵਿੱਚ। ਮਗਰ ਕੱਟੀ ਆ, ਦੁੱਧ ਕਰਮ ਵਾਲੀ ਚੰਗਾ ਚਵਾ ਜੂਗੀ, ਬਾਕੀ ਚੰਗੇ ਦੁੱਧ ਬਾਦ ਵਾਲੇ ਸਾਰੇ ਪਸ਼ੂ
ਸੰਧੂ ਸਾਹਿਬ ਇੰਨਾ ਚਿਰ ਡੰਗਰ ਲਿਆਉਂਦਿਆਂ ਨੂੰ ਹੋਇਆ ਜੇ ਇੱਕ ਘੰਟੇ ਤੋਂ ਮੈਂ ਅੰਦਰ ਸੋਈ ਆ ਤੇ ਜ਼ੋਰ ਕਰਮਾਂ ਵਾਲੀ ਨੇ ਬਾਹਰ ਮਾਰੀ ਚਲਾ ਕੇ।
ਆ। ਨਹੀਂ ਰਾਜੀ ਆ ਕਰਮ ਵਾਲੀ, ਰਾਜੀ ਆ।
ਹਾਂ, ਨਹੀਂ ਤਿੰਨਾਂ ਢਾਈਆਂ ਘੰਟੇ ਤੋਂ ਪਹਿਲਾਂ ਕੋਈ ਵੀ ਨਾਰਮਲ ਮੱਝ ਛੇਤੀ ਜ਼ੋਰ ਨਹੀਂ ਪਾਉਂਦੀ।
ਹਾਂ ਬਿਲਕੁਲ ਬਿਲਕੁਲ। ਸੋ ਪਲੀ ਸਭ ਵੀ ਲੱਗਣ ਹੀ ਡਿਆ ਵੀ ਅਜੇ ਆ
ਹਾਂ, ਆਹ ਆਪਾਂ ਖੋਲ ਕੇ ਤੋਰੀ ਆ ਤੇ ਉਹ ਕਰਨੋੜ ਨੇ ਜਿਹੜੀ ਜ਼ੋਰ ਛੱਡਤੀ ਤੇ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਬਾਹਰ ਮਾਰੀ ਉਹਨੇ।
ਪੰਜਾਂ ਸੱਤਾਂ ਮਿੰਟਾਂ 'ਚ ਹੀ ਆ ਗਈ ਹੈ ਜੇਰ ਬਾਹਰ ਕੇ।
ਹਾਂਜੀ
ਲੈ ਵੀ ਗੁਰਲਾਲ ਵੀਰੇ, ਇਹ ਅੱਜ ਤਿੰਨੇ ਮੱਝਾਂ ਵਿਕਾਊ ਆਪਣੇ ਕੋਲ।
ਹਾਂਜੀ, ਇਹ ਸੰਧੂ ਸਾਹਿਬ ਆਪਣੇ ਕੋਲ ਤਿੰਨੇ ਨਗ ਆ, ਜਿਹੜਾ ਵੀ ਕਿਸੇ ਭੈਣ ਭਰਾ ਦੇ ਪਸੰਦ ਆਵੇ ਆਪਣੇ ਨਾਲ ਕਨੈਕਟ ਕਰ ਸਕਦਾ।
ਹਾਂ
ਨੰਬਰ ਹੈਗਾ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਅੱਜ ਇਸ ਵੀਡੀਓ ਦੇ ਵਿੱਚ ਤਿੰਨ ਨਗ ਤੁਹਾਨੂੰ ਦਿਖਾਉਣੇ ਸੀਗੇ, ਤਿੰਨੇ ਮੱਝਾਂ, ਇੱਕ ਸੂਈ, ਦੋ ਗੱਭਣ। ਮਾਲ ਚੰਗਾ, ਸਾਫ ਸੁਥਰੇ ਪਸ਼ੂ ਆ। ਇੱਥੇ ਆਣ ਕੇ ਮੇਰਾ ਭਰਾ ਕੋਈ ਤਸੱਲੀ ਕਰਨੀ ਚਾਹੁੰਦਾ, ਮੋਸਟ welcome, ਇੱਥੇ ਆਣ ਕੇ ਆਪਣੀ ਟਿੱਪ ਕੇ ਭਰਾ ਕੇ ਤਸੱਲੀ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।